ਵਿਜ਼ਟਰ ਵੀਜ਼ਾ ਸਕੈਮ ਥੋੜਾ ਹੋਰ ਦੱਸ ਦਿੰਦਾ। ਤੁਹਾਡੀ ਫਾਈਲ ਲੱਗ ਗਈ, ਤੁਹਾਡੀ ਫਾਈਲ ਬਹੁਤ ਵਧੀਆ ਤਰੀਕੇ ਨਾਲ ਐਮਬੈਸੀ 'ਚ ਪਹੁੰਚਾ ਦਿੱਤੀ, ਵੀਜ਼ਾ ਵੀ ਆ ਗਿਆ, ਪਰ ਤੁਹਾਨੂੰ ਕਾਲ ਜਾਣੀ ਹੈ, ਤੁਹਾਡਾ ਵੀਜ਼ਾ ਨਹੀਂ ਆਇਆ ਜੇ। ਤੁਸੀਂ ਡਰ ਜਾਣਾ, ਯਾਰ ਮੈਨੂੰ ਤਾਂ ਤੁਸੀਂ ਕਿਹਾ ਸੀ ਵੀਜ਼ਾ ਪੱਕਾ ਲੱਗਣਾ। ਉਹਨਾਂ ਕਹਿਣਾ ਹੁਣ ਮੇਰੇ ਕੋਲ ਇੱਕ ਹੋਰ ਕੁੰਡੀ ਹੈਗੀ ਆ, ਆਪਾਂ ਇੱਕ ਅਪੀਲ ਪਾਵਾਂਗੇ ਇਮੀਗ੍ਰੇਸ਼ਨ ਕੋਲ ਅਪੀਲ, ਜਿਹੜਾ 10 ਦਿਨਾਂ ਦਾ ਰਿਜ਼ਲਟ ਆ ਜਾਣਾ। ਜੇ ਵੀਜ਼ਾ ਆ ਗਿਆ ਤੇ 5 ਲੱਖ ਹੋਰ ਲੱਗੂਗਾ। ਤੁਸੀਂ ਕਹਿਣਾ ਯਾਰ 20 ਲੱਖ ਪਹਿਲਾਂ ਦੇਣਾ ਸੀ।
ਵਿਜ਼ਟਰ ਵੀਜ਼ੇ ਦਾ?
ਬਿਲਕੁਲ ਜੀ।
ਵੈਸੇ ਵਿਜ਼ਟਰ ਵੀਜ਼ੇ ਦੀ ਕਿੰਨੇ ਕਿੰਨੇ ਡਾਲਰ ਫੀਸ ਹੈ? ਮੈਨੂੰ ਲੱਗਦਾ ਕਿ
ਸਰ, $100 ਐਮਬੈਸੀ ਦੀ ਫੀਸ ਆ, $85 ਬਾਇਓਮੈਟ੍ਰਿਕਸ ਆ, $185। ਮੈਂ ਲੁਧਿਆਣੇ ਦੀ ਉਹ ਕੰਪਨੀ ਨਾਮ ਨਹੀਂ ਦੱਸ ਸਕਦਾ, ਜੇ ਬਾਹਲੀ ਗੱਲ ਲੋੜ ਪਈ ਤੇ ਕਿਸੇ ਦਿਨ ਦੱਸ ਵੀ ਦਵਾਂਗੇ। ਸ਼ਰੇਆਮ ਕਾਲ ਜਾਂਦੀ ਆ ਵੀ ਤੇਰਾ ਵੀਜ਼ਾ ਰਿਫਿਊਜ਼ ਆ, ਪਰ 8ਵੇਂ ਦਿਨ ਕਾਲ ਆਉਂਦੀ ਆ ਜੀ ਤੇਰਾ ਵੀਜ਼ਾ ਲੱਗ ਗਿਆ, ਪਰ ਅੱਜ 4.5 ਲੱਖ ਲੈਣਾ, ਫਿਰ ਪਾਸਪੋਰਟ ਮਿਲਣਾ। ਕਿਸੇ ਕੰਸਲਟੈਂਟ ਨੇ ਜੇ ਜੈਨੂਇਨ ਕੰਮ ਕਰਨ ਦੀ ਫੀਸ ਲੈਣੀ 25, 30, 40 ਹਜ਼ਾਰ ਲੈ ਵੀ ਸਕਦਾ, ਕੋਈ ਪ੍ਰੋਬਲਮ ਨਹੀਂ। ਅਗਰ ਵੀਜ਼ਾ ਰਿਫਿਊਜ਼ ਹੋ ਜੇ ਇੰਡੀਆ ਤੋਂ ਬੈਠੇ ਤਾਂ ਆਪਾਂ ਕੋਲ 60 ਦਿਨ ਆ ਅਪੀਲ ਲਾਉਣ ਦੇ, ਜਿਹਨੂੰ ਕਹਿੰਦੇ ਆ।
ਇਹ ਸਭ ਕੋਲ ਰਾਈਟ ਹੈਗਾ?
ਹਰ ਕਿਸੇ ਕੋਲ ਰਾਈਟ ਆ। ਉਹ 10 ਦਿਨਾਂ 'ਚ ਵੀਜ਼ਾ ਨਹੀਂ ਆਉਣਾ।
ਉਹ ਫਿਰ ਜੇ ਕੋਈ ਇਦਾਂ ਕਹਿੰਦਾ, ਜਿਹੜੇ ਵਿਊਅਰ ਸੁਣ ਰਹੇ ਨੇ, ਤਾਂ 100% ਸਕੈਮ ਕਹਿੰਦਾ।
ਬਿਲਕੁਲ। 100। ਮੈਨੂੰ ਇੱਕ ਵੀ ਬੰਦਾ ਸਾਹਮਣੇ ਲਿਆ ਕੇ ਦਿਖਾ ਦੇ।
USA ਦਾ ਵੀਜ਼ਾ 45 ਲੱਖ ਰੁਪਏ ਦੇ ਵਿੱਚ, ਮੈਨੂੰ ਲੱਗਦਾ ਕਿ 100, 200, 300 ਡਾਲਰ ਫੀਸ ਹੋਣੀ ਹੈ। ਜਦੋਂ ਵੀਜ਼ਾ ਲੱਗ ਗਿਆ ਤੇ ਪਾਸਪੋਰਟ ਤੁਹਾਡਾ ਉਦੋਂ ਮਿਲਣਾ ਜਦੋਂ ਤੁਸੀਂ ਪੈਸੇ ਦਿਓਗੇ।
US ਵੀਜ਼ੇ ਦੀ ਜਿਹੜੀ ਐਮਬੈਸੀ ਫੀਸ ਆ ਉਹ 185 USD ਆ, ਉਹਨੂੰ ਕਨਵਰਟ ਕਰੋ 12, 13, 15,000 ਰੁਪਏ ਬਣਦਾ ਜਿੰਨਾ ਵੀ ਰੇਟ ਆ। ਉਸ ਤੋਂ ਬਾਅਦ ਉਹਨਾਂ ਦਾ ਕੋਈ ਖਰਚਾ ਨਹੀਂ ਆ। ਜਿਹੜਾ 45 ਲੱਖ ਵਾਲਾ ਵੀਜ਼ਾ ਆ ਤੇ $185 US visa ਦੋਵੇਂ ਸੇਮ ਆ।
ਸਟੱਡੀ ਵੀਜ਼ੇ ਤੇ ਆਪਾਂ ਗੱਲ ਕਰੀਏ, ਬੜਾ ਕੋਈ ਤਾਂ 2.5 ਲੱਖ ਚ ਕਹੀ ਜਾਂਦਾ ਯੂਕੇ ਦਾ ਵੀਜ਼ਾ, ਕੋਈ 4 ਲੱਖ ਚ ਕਹੀ ਜਾਂਦਾ। ਹੁਣ ਤਾਂ ਕੈਨੇਡਾ ਦਾ ਕਈ ਕਈ ਤਾਂ 2-2, 3-3 ਲੱਖ ਦੇ ਵਿੱਚ ਸਟੱਡੀ ਵੀਜ਼ੇ ਕਹੀ ਜਾਂਦੇ ਨੇ।
2 ਲੱਖ, 3 ਲੱਖ ਵਿੱਚ ਸਟੱਡੀ ਵੀਜ਼ਾ ਕਿੱਦਾਂ ਲੱਗ ਜੂਗਾ?
ਤੁਸੀਂ ਸੁਣਿਆ ਹੋਊਗਾ, ਕਹਿੰਦੇ ਨੇ।
ਬਹੁਤ ਸੁਣਦੇ ਆ ਜੀ, ਕਹਿਣਗੇ ਫਲਾਣਾ ਬੰਦਾ ਕਹਿੰਦਾ 4 ਲੱਖ ਕਿੱਦਾਂ ਲੱਗ ਜੂਗਾ? ਮਿਨੀਮਮ ਮੰਨ ਲਓ ਫੀਸ ਕਿਸੇ ਕਾਲਜ ਦੀ 10,000, ਇਹ ਤੋਂ ਥੱਲੇ ਤੇ ਨਹੀਂ।
12 ਲੱਖ ਤਾਂ GIC ਹੋਈ ਹੋਊ।
ਤੇ 10,000 ਇਨਟੂ ਉਹਨੂੰ 60 ਨਾ ਕਰੋ, 18 ਲੱਖ ਬਣ ਗਿਆ। 4 ਲੱਖ ਚ ਵੀਜ਼ਾ ਕਿੱਦਾਂ ਆ ਜਾਊਗਾ? ਤੁਹਾਡੀਆਂ ਫਾਈਲਾਂ ਤੇ ਗੈਂਬਲ ਹੋ ਹੀ ਜਾਣਾ, ਹੋ ਹੀ ਜਾਣਾ, ਕਦੀ ਤਾਂ ਵੀਜ਼ਾ ਨਿਕਲੂਗਾ। ਤੇ ਜਦੋਂ 50 ਫਾਈਲਾਂ ਜਾਣੀਆਂ, ਇੱਕ ਅੱਧੀ ਨਿਕਲ ਜਾਣੀ, ਉਹ ਤੋਂ 4-5 ਲੱਖ ਲੈਣਾ, ਕੋਈ ਪੈਕੇਜ ਨਹੀਂ ਆ। ਆਪਾਂ 10 ਦਿਨ ਕਿਸ ਨਾਲ ਕੰਮ ਕਰਕੇ ਆਪਣਾ ਦਫ਼ਤਰ ਖੋਲ ਲੈਂਦੇ ਆ ਤੇ ਫਿਰ ਆਪਾਂ ਸੋਸ਼ਲ ਮੀਡੀਆ ਰੌਲਾ ਪਤਾ ਹੀ ਕਹਿੰਦੇ ਆ, ਪੰਜਾਬ ਦੀ ਸਭ ਤੋਂ ਭਰੋਸੇਮੰਦ ਕੰਪਨੀ। ਉਹ ਤੁਹਾਨੂੰ ਬਣਾਇਆ ਕਿਹਨੇ? ਇਹ ਤੁਹਾਡਾ ਕੰਟੈਸਟ ਚੱਲਿਆ ਕਦੋਂ ਸੀਗਾ ਵੀ ਤੁਸੀਂ ਸਭ ਤੋਂ ਵੱਧ ਭਰੋਸੇਮੰਦ ਹੋ? ਅਗਰ ਵਿਜ਼ਟਰ ਵੀਜ਼ਾ ਤੇ ਜਾਣਾ ਤਾਂ ਡਾਕੂਮੈਂਟ ਆਪਣੇ ਆਪ ਦਿਓ, ਕਿਸੇ ਨੂੰ ਕੱਲਾ ਪਾਸਪੋਰਟ, ਆਧਾਰ ਕਾਰਡ, ਪੈਨ ਕਾਰਡ ਨਾ ਦਿਓ। ਸਟੱਡੀ ਵੀਜ਼ਾ ਤੇ ਜਾਣਾ ਤੇ ਪੈਕੇਜ ਸਿਸਟਮ ਚੋਂ ਨਿਕਲ ਜਾਓ।
ਇਮੀਗ੍ਰੇਸ਼ਨ ਕੰਸਲਟੈਂਟ ਤਾਂ ਪੈਸੇ ਬਹੁਤ ਕਮਾ ਰਹੇ ਆ।
ਬਿਲਕੁਲ ਜੀ, ਇਹ ਸੁਣਨ ਵਿੱਚ ਤਾਂ ਬਹੁਤ ਆ ਰਿਹਾ। ਹਾਂਜੀ, ਪਰ ਰਿਐਲਿਟੀ ਥੋੜੀ ਡਿਫਰੈਂਟ ਆ। ਬਣਾ ਵੀ ਉਹੀ ਜ਼ਿਆਦਾ ਰਹੇ ਨੇ ਜਿਨ੍ਹਾਂ ਨੇ ਆਪਣੀ ਰੀਅਲ ਪਿਕਚਰ ਬਾਹਰ ਨਹੀਂ ਦਿਖਾਉਣੀ, ਕਹਿਣਾ ਕੁਛ ਆ, ਕਰਨਾ ਕੁਛ ਆ। ਸੋ ਜੇ ਤਾਂ ਤੁਸੀਂ ਸਹੀ ਕੰਮ ਕਰੋਗੇ ਤੇ ਕੰਮ ਕਾਫੀ ਕਰਨਾ ਪੈਣਾ ਵੱਧ ਪੈਸੇ ਬਣਾਉਣ ਨੂੰ, ਪਰ ਜੇ ਤੁਸੀਂ ਰਾਤੋਂ ਰਾਤ ਮਸ਼ਹੂਰ ਹੋਣਾ, ਦੋ ਤਿੰਨ ਰਸਤੇ ਲੱਭ ਲਓ, ਉਹ ਵੀ ਅੱਜ ਕੱਲ੍ਹ ਬਹੁਤ ਚੱਲੀ ਜਾਂਦੇ ਜੀ। ਪੈਕੇਜ ਵਾਲਾ ਕੰਮ ਆ, ਤੁਹਾਨੂੰ ਸਾਰਿਆਂ ਨੂੰ ਪਤਾ।
ਆਪਾਂ ਸਾਰੀ ਗੱਲਾਂ ਕਰਨੀਆਂ ਨੇ। ਵੈਸੇ ਤੁਹਾਡੇ ਬਾਰੇ ਜਿੰਨਾ ਕੁ ਮੈਂ ਸੁਣਿਆ, ਕਹਿੰਦੇ ਤੁਸੀਂ ਮੋੜ ਦਿੰਦੇ ਹੋ ਬੰਦੇ ਕਿ ਜੇ ਨਹੀਂ ਤੁਹਾਡੇ ਸਮਝ 'ਚ ਗੱਲ ਲੱਗਦੀ ਹੈ, ਤੁਹਾਨੂੰ ਲੱਗਦਾ ਕਿ ਯਾਰ ਇਹਨਾਂ ਦੇ ਪੈਸੇ, ਮਿਹਨਤ ਦੀ ਕਮਾਈ ਖਰਾਬ ਹੋ ਜਾਣੀ ਹੈ, ਧੱਕਾ ਨਾ ਕਰੀਏ, ਮੋੜ ਦਈਏ, ਜਾਂ ਫਿਰ ਤੁਸੀਂ ਕਹਿੰਦੇ ਹੋ ਕਿ ਯਾਰ ਅਪਗ੍ਰੇਡ ਕਰ ਲਓ ਆਪਣਾ ਸਾਰਾ ਜੋ ਵੀ ਤੁਹਾਡਾ ਫਾਈਲ ਆ।
ਭਾਜੀ ਦੇਖੋ, ਹਰ ਇੱਕ ਫਾਈਲ ਤੇ ਵੀਜ਼ਾ ਨਹੀਂ ਆ ਸਕਦਾ, ਸਾਨੂੰ ਇਹ ਸਮਝਣਾ ਪੈਣਾ। ਜੇ ਤੁਸੀਂ ਸੋਚੋ ਵੀ ਅਗਰ ਬੰਦੇ ਦੀ ਕੋਈ ਇੱਥੇ ਫਾਈਨੈਂਸ਼ੀਅਲੀ ਪ੍ਰੋਪਰ ਸਟਰੋਂਗ ਨਹੀਂ ਹੈਗਾ, ਕੁਛ ਉਹਦੀ ਐਜੂਕੇਸ਼ਨ ਬੈਕਗ੍ਰਾਉਂਡ ਨਹੀਂ ਹੈਗੀ, ਅਗਰ ਉਹਦਾ ਕੈਨੇਡਾ ਜਾਣ ਦਾ ਕੋਈ ਪ੍ਰੋਪਰ ਪਰਪਸ ਨਹੀਂ ਬਣਦਾ, ਤਾਂ ਵੀਜ਼ਾ ਨਹੀਂ ਆਉਣਾ ਉਹਦਾ। ਪਰ ਕੁਝ ਸਾਡੇ ਜਿਹੜੇ ਨਾਲ ਦੇ ਆਪਣੇ ਆਪ ਨੂੰ ਧੜੱਲੇਦਾਰ ਮੰਨਦੇ ਨੇ, ਉਹ ਇਹ ਚੀਜ਼ ਅਸੈਪਟ ਨਹੀਂ ਕਰਨਾ ਚਾਹੁੰਦੇ ਹੁੰਦੇ।
ਉਹ ਤਾਂ ਅੱਜ ਕੱਲ ਤਾਂ ਐਂ ਚੱਲਦਾ ਨਾ।
ਬਿਲਕੁਲ।
ਪੈਸੇ ਤੁਹਾਡੇ ਦਿਖਾਤੇ, ਫਲਾਣੀ ਚੀਜ਼ ਕਿਸੇ ਦੀ ਦਿਖਾਤੀ।
ਸਰ ਕੰਮ ਹੀ ਭਾਜੀ ਇਹ ਕੰਮ ਚੱਲਦਾ ਪਿਆ। ਵਿਜ਼ਟਰ ਵੀਜ਼ਾ, ਜਿਵੇਂ ਤੁਹਾਨੂੰ ਬਾਰ-ਬਾਰ ਤੁਸੀਂ ਸਾਰੇ ਸੁਣਦੇ ਪਏ ਆ, ਬਹੁਤ ਤਗੜਾ ਸਕੈਮ, ਵੱਡੇ ਲੈਵਲ ਠੱਗੀ ਚੱਲਦੀ ਪਈ ਆ। ਔਰ ਤੁਹਾਨੂੰ ਪਤਾ ਵੀ ਕੀ ਕਹਿਣਾ ਉਹਨਾਂ ਨੇ? ਦੋ ਚੀਜ਼ਾਂ ਚਾਹੀਦੀਆਂ ਭਾਜੀ, ਦੋ ਨਹੀਂ ਐਕਚੁਅਲੀ ਤਿੰਨ, ਪਾਸਪੋਰਟ, ਆਧਾਰ ਕਾਰਡ, ਪੈਨ ਕਾਰਡ। ਕੋਈ ਇੱਕ ਬੰਦਾ ਦੱਸੇ ਜਿਹੜਾ ਆਪਾਂ ਵੀਜ਼ੇ ਪੈਕੇਜ ਕਰਦੇ ਪਏ, ਕੋਈ ਚੌਥਾ ਡਾਕੂਮੈਂਟ ਮੰਗਦਾ? ਵੱਡੀ ਵੱਡੀ ਵੀਡੀਓ ਆ ਰਹੀਆਂ ਹੁੰਦੀਆਂ ਨੇ, ਕਿਹਾ ਜਾਂਦਾ ਸਾਨੂੰ ਸਿਰਫ ਇਹ ਤਿੰਨ ਚੀਜ਼ਾਂ ਚਾਹੀਦੀਆਂ ਨੇ। ਤੁਸੀਂ ਦੱਸੋ ਕਿਹੜਾ ਵੀਜ਼ਾ ਐਸਾ ਜਿਹੜਾ ਇਹ ਤਿੰਨ ਡਾਕੂਮੈਂਟ ਤੇ ਤੁਹਾਨੂੰ ਕੈਨੇਡਾ ਦੀ ਐਮਬੈਸੀ ਕਈ ਦੇ ਸਕਦੀ ਆ? ਇਦਾਂ ਤੇ ਹਰ ਕੋਈ ਬੰਦਾ ਆਖੇਗਾ ਵੀ ਆਪਣਾ ਪਾਸਪੋਰਟ ਲੈ ਜਾਓ ਜੀ, ਆਧਾਰ ਕਾਰਡ ਨਾਲ ਦਓਗੇ, ਵੀਜ਼ਾ ਮਿਲ ਜੂਗਾ। ਪਰ ਇਦਾਂ ਹੋਣਾ ਨਹੀਂ ਨਾ। ਉਹ ਹੁੰਦਾ ਬਹੁਤ ਵੱਡਾ ਸਕੈਮ, ਬਹੁਤ ਵੱਡੀ ਠੱਗੀ। ਫਾਈਲ ਤੁਹਾਡੀ, ਡਾਕੂਮੈਂਟ ਤੁਹਾਡੇ, ਪਰ ਜਿਹੜੀ ਪ੍ਰੋਫਾਈਲ ਕਿਸੇ ਹੋਰ ਦੀ ਚੱਲ ਜਾਣੀ ਆ, ਡਾਕੂਮੈਂਟ ਕਿਸੇ ਹੋਰ ਦੇ ਲੱਗ ਜਾਣੇ ਆ। ਬੈਂਕ ਵਿੱਚ ਅਗਰ ਤੁਹਾਡੇ 50,000 ਆ ਤਾਂ ਉਹਨੂੰ 50 ਲੱਖ ਸ਼ੋਅ ਕੀਤਾ ਜਾਣਾ। ਅਗਰ ਤੁਸੀਂ ਹੈਗੇ ਇੱਕ ਆਮ ਕਿਸਾਨ ਹੋ ਤਾਂ ਤੁਹਾਨੂੰ ਡਾਕਟਰ MBBS ਦਾ ਕੋਈ, ਤੁਹਾਨੂੰ ਕੋਈ CA ਦਿਖਾ ਦੇਣਾ ਜਾਣਾ, ਕੁਝ ਵੀ ਜਿੱਦਾਂ ਉਸ ਆਫੀਸਰ ਨੂੰ ਲੱਗੇ ਵੀ ਸੱਚੀ ਇਹ ਬੰਦਾ ਇਹ ਐਡਾ ਤਗੜਾ ਕਾਬਿਲ ਆ, ਇੰਨੇ ਪੈਸੇ ਕਮਾਈ ਜਾਂਦਾ, ਇਹ ਸੱਚੀ ਘੁੰਮਣ ਫਿਰਨ ਚੱਲਿਆ। ਪਰ ਉਹ ਰਿਐਲਿਟੀ ਉਹ ਨਹੀਂ ਹੁੰਦੀ। ਤੇ ਉਹ ਲੱਗਣੇ ਕਿੰਨੇ ਆ ਵਿੱਚੋਂ? 3, 4, 5 ਲੱਗ ਜਾਣਗੇ। ਫਾਈਲਾਂ 100, 150, 300 ਵੀ ਜਾਣੀਆਂ ਨੇ। ਸੋ ਉਹਦੇ ਤਿੰਨ ਚਾਰ ਵੀਜ਼ੇ ਲੱਗਣੇ ਆ, ਉਹੀ ਬਾਹਰ ਆਉਣੇ ਆ। ਔਰ ਲੈਣੇ ਕਿੰਨੇ ਪੈਸੇ ਆ? 25 ਲੱਖ, 30 ਲੱਖ। ਕਹਿਣਾ ਕੀ ਹੈ ਤੁਹਾਨੂੰ? ਆਫਟਰ ਵੀਜ਼ਾ ਪੈਸੇ ਲਵਾਂਗੇ ਜੀ, ਪਹਿਲਾਂ ਤਾਂ ਕੁਝ ਲੈ ਹੀ ਨਹੀਂ ਰਹੇ। ਜੇ 10, 25, 30
ਇਹ ਤਾਂ ਸਿੱਧੇ ਹੀ ਫਿਰ ਸੁੱਕੇ ਪੈਸੇ ਨੇ ਸਿੱਧੇ।
ਸੁੱਕੇ ਪੈਸੇ ਆ ਜੀ, ਪਰ ਬਣਨੇ ਕਿੰਨੇ ਕੁ ਨੇ? ਸਾਨੂੰ ਸਿਰਫ ਇਹ ਪ੍ਰੋਬਲਮ ਇਹ ਆ, ਅਸੀਂ ਈਜ਼ੀ ਰਸਤਾ ਲੱਭੀ ਜਾਂਦੇ ਆ ਵੀ ਬਸ ਸਾਨੂੰ ਬੰਦਾ ਉਹ ਚਾਹੀਦਾ ਜਿਹੜਾ ਪੈਸੇ ਆਫਟਰ ਵੀਜ਼ਾ ਲਵੇ ਔਰ ਡਾਕੂਮੈਂਟ ਕੋਈ ਨਾ ਲਵੇ।